YouTube channel ਸ਼ਹਿਰੀ ਘੁਮਾਣ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। ਤੇ ਅੱਜ ਅਸੀਂ ਚੱਲੇ ਆਂ ਭਾਈ ਮੰਝ ਸਾਹਿਬ ਗੁਰਦੁਆਰਾ ਮੱਥਾ ਟੇਕਣ ਜੋੜ ਮੇਲੇ ਦੇ ਸੰਬੰਧ ਵਿੱਚ, ਤੇ ਮਾੜੀ ਪੰਨੂਆਂ ਪਿੰਡ ਚੱਲੇ ਆਂ ਤੇ ਵਲੋਗ ਤੁਹਾਨੂੰ। ਲਓ ਜੀ, ਹੁਣ ਆਪਾਂ ਚੱਲ ਪਏ ਆਂ ਘਰੋਂ ਤੇ ਘੁਮਾਣ ਪਹੁੰਚ ਚੁੱਕੇ ਆਂ। ਇੱਥੋਂ ਹੈਗਾ ਆ ਕੁਝ ਗਿਆਰਾਂ ਬਾਰਾਂ ਕਿਲੋਮੀਟਰ। ਬੰਦ ਬੰਦ ਚੱਪੀ ਚੱਪੀ ਚੱਪੀ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਸ਼੍ਰੀ ਹਰਗੋਬਿੰਦਪੁਰ ਬਾਈਪਾਸ ਤੇ, ਤੇ ਇੱਥੋਂ ਰਹਿ ਗਿਆ ਸਿਰਫ ਦੋ ਤਿੰਨ ਕਿਲੋਮੀਟਰ ਅੱਗੇ। ਪਹੁੰਚ ਚੁੱਕੇ ਹਾਂ ਜੀ ਹੁਣ ਲਾਈਟਾਂ ਵਾਲਾ ਚੌਂਕ ਸ਼੍ਰੀ ਹਰਗੋਬਿੰਦਪੁਰ, ਤੇ ਆਪਾਂ ਜਿਹੜੇ ਹੁਣ ਰੋਡ ਤੇ ਚੜ੍ਹੇ ਆ, ਇਹ ਜਾਂਦਾ ਵਾ ਸਿੱਧਾ ਚੰਡੀਗੜ੍ਹ ਨੂੰ, ਤੇ ਇੱਥੋਂ ਤੋਂ ਕਿਲੋਮੀਟਰ ਦੂਰ ਹੈਗਾ ਆ ਪਿੰਡ ਮਾੜੀ ਪੰਨੂਆਂ, ਉੱਥੇ ਸਥਿਤ ਆ ਭਾਈ ਮੰਝ ਸਾਹਿਬ ਜੀ ਦਾ ਗੁਰਦੁਆਰਾ। ਤੇ ਲਾਗੇ ਹੀ ਉੱਥੇ Pannu ਗਰੁੱਪ ਆਫ ਕਾਲਜ ਵੀ ਆ, ਉੱਥੇ ਆਪਾਂ ਸਟੱਡੀ ਵੀ ਕੀਤੀ ਹੋਈ ਆ, ਉਹ ਵੀ ਵਿਖਾਵਾਂਗੇ ਤੁਹਾਨੂੰ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਮਾੜੀ ਪੰਨੂਆਂ ਪਿੰਡ, ਤੇ ਬਿਲਕੁਲ ਇਹਦੇ ਨਾਲ ਹੀ ਹੈਗਾ ਹੈ ਗੁਰਦੁਆਰਾ ਭਾਈ ਮੰਝ ਸਾਹਿਬ। ਇਹ ਪਿੰਡ ਜਿਹੜਾ ਤੁਸੀਂ ਵੇਖ ਰਹੇ ਹੋ ਹੈਗਾ ਜੀ ਮਾੜੀ ਪੰਨੂਆਂ। ਤੁਸੀਂ ਦੇਖ ਹੀ ਸਕਦੇ ਹੋ, ਮੇਲਾ ਜਿਹੜਾ ਇੱਥੋਂ ਥੋੜਾ ਜਿਹਾ ਸਟਾਰਟ ਵੀ ਹੋ ਚੁੱਕਾ ਵਾ, ਦੁਕਾਨਾਂ ਦੁਕਾਨਾਂ ਲੱਗੀਆਂ ਹੋਈਆਂ ਨੇ। ਅਸੀਂ ਕਰ ਲਈ ਹੈ ਇੱਥੇ ਪਾਰਕ, ਤੇ ਹੁਣ ਆਪਾਂ ਜਾਵਾਂਗੇ ਦਰਸ਼ਨਾਂ ਨੂੰ ਭਾਈ ਮੰਝ ਸਾਹਿਬ ਗੁਰਦੁਆਰੇ। ਤੇ ਨਾਲ ਹੈਗੀ ਹੈ ਮੇਰੇ ਸਿਮਰਨ, ਸਾਹਿਬ ਨੂੰ ਤੇ ਸ਼ੁਭ। ਸ਼ੁਭ ਉਤਰ ਕੇ ਚਲਾ ਗਿਆ ਪਹਿਲਾਂ ਹੀ। ਆਪਾਂ ਪਹੁੰਚ ਚੁੱਕੇ ਹਾਂ ਭਾਈ ਮੰਝ ਸਾਹਿਬ ਗੁਰਦੁਆਰਾ ਬਾਰ-ਬਾਰ। ਦੇਖ ਸਕਦੇ ਹੋ ਇੱਥੇ ਸਿੰਘ ਜਿਹੜੇ ਆ ਉਹ ਦੇਗ ਤਿਆਰ ਕਰ ਰਹੇ ਆ।
ਸਟੈਂਡ ਲਿਆਉਣਾ ਚਾਹੀਦਾ। ਪਹਿਲੀ ਵਾਰੀ ਆਏ ਨਾ ਗੁਰਦੁਆਰੇ? ਹੂੰ ਅਸੀਂ ਪੜ੍ਹਦੇ ਰਹੇ। ਅਸੀਂ ਪਹਿਲਾਂ ਰੋਜ਼ ਆਉਂਦੇ ਹੁੰਦੇ ਸੀ ਡੇਲੀ।
ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਗੁਰੂ ਪਾਤਸ਼ਾਹ ਨਾਮ।
ਸਾਹਿਬ ਨੂਰ ਵੀ ਪਹਿਲੀ ਵਾਰੀ ਆਈ ਹੈ ਦਰਸ਼ਨ ਕਰਨ ਤੇ ਸਿਮਰਨ ਵੀ ਇੱਥੇ ਪਹਿਲੀ ਵਾਰੀ ਆਈ। ਤੇ ਆਪਾਂ ਤੇ ਇੱਥੇ ਪੜ੍ਹਦੇ ਰਹੇ ਹਾਂ, ਤੇ ਆਪਾਂ ਬੜੇ ਵਾਰੀ ਆਏ ਹਾਂ। ਇੱਕ ਤੇ ਦਰਸ਼ਨ ਵਧੀਆ ਹੋਏ ਨੇ
ਸੁਣਿਆ ਸਰਾ ਗੁਣਾ ਕੇ ਗਾਉ, ਸੁਣਿਆ ਸੇਖ ਪੀਰ ਪਾਤਸ਼ਾਹ, ਸੁਣਿਆ ਅੰਧੇ ਪਾਵੈ ਰਾਹੁ, ਸੁਣਿਆ ਹਾਥ ਵੇ ਸਗਾਉ।
ਤੇ ਇੱਕ ਜਿਹੜਾ ਵਾ ਹਜੇ ਸੰਗਤ ਵੀ ਜਿਹੜੀ ਇੰਨੀ ਉਹ ਨਹੀਂ ਹੋਣੀ।
ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿਛੇ ਪਛਤਾਏ। ਕਾਲ ਕਰਮਾ ਲਿਖਣ ਹਾਰ, ਮੰਨੇ ਗਾਵੇ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਨ ਜਾਣੇ ਮਨ ਕੋ।
ਲਓ ਜੀ, ਦਰਸ਼ਨ ਕਰੋ ਤੁਸੀਂ ਭਾਈ ਮੰਝ ਸਾਹਿਬ ਗੁਰਦੁਆਰਾ ਸਾਹਿਬ ਦੇ ਪਿੰਡ ਮਾੜੀ ਪੰਨੂਆਂ ਦੇ ਵਿੱਚ।
ਮਨੈ ਮਾਰਗ ਪਾਰ ਨ ਪਾਏ, ਮੰਨੇ ਪਰਸੋਂ ਪ੍ਰਗਟ ਜਾਏ। ਮੰਨੇ ਮਰਦ ਨ ਚੱਲੇ ਪੰਥ, ਮੰਨੇ ਧਰਮ ਸੁਖੀ ਸੰਬੰਧ।
ਸਾਲਾਨਾ ਜੋੜ ਮੇਲੇ ਜਿਹੜੇ ਆ ਉਹ ਚੱਲ ਰਹੇ ਨੇ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਇ।
ਦੁਕਾਨਾਂ ਜਿਹੜੀਆਂ ਲੱਗ ਰਹੀਆਂ ਨੇ,
ਮੰਨੇ ਪਾਵਾ ਮੋਖ ਦੁਆਰ, ਮੰਨਿਆ ਕੇਤਾ ਹੋਏ।
ਲੱਗਣ ਦੀਆਂ।
ਕੇਤਾ ਤਾਂ ਸਵਾਲਿਓ ਰੂਹ, ਕੇਤੀ ਦਾ ਜਾਣੇ ਕੌਣ ਕੋ। ਹੋਏ ਲਖ ਦਰਿਆਓ, ਕੁਦਰਤ ਕਵਣ ਕਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਭਾਵੇ ਸਾਈ ਪਰਿਕਾਰ, ਸਾਸ ਨਾਮ ਨਿਰੰਕਾਰ। ਸੰਗ ਜਪ ਸੰਗ ਭਾਉ, ਸੰਗ ਪੂਜਾ ਸੰਗ ਤਪਤਾਉ, ਸੰਗ ਗ੍ਰੰਥ ਨੂੰ ਵੇਦ ਪਾਠ, ਸੰਗ ਜੋ ਮਾਰੇ ਉਦਾਸ। ਅਸੰਗ ਪਦ ਗੁਣ ਗਿਆਨ ਵਿਚਾਰ, ਸੰਗ ਸਤੀਆ ਸੰਗ ਦਾਤਾਰ, ਸੰਗ ਸੂਰਮੇ ਭਗਸਾਰ, ਸੰਗ ਮੋ। ਅਸੰਗ ਨਾਉ ਸੰਗ ਤਾਉ, ਸੰਗ ਗਮ ਸੰਗ ਲੋਏ, ਸੰਗ ਕੈ ਸਰਕਾਰ ਹੋਏ।
ਇੱਧਰ ਚੱਲਣਗੇ ਦੀਵਾਨ ਹਾਲ, ਸਟੇਜ ਲੱਗ ਰਹੀ।
ਤ੍ਰੀ ਨਾਉ ਨਾਉ ਨਾਇ ਕੋ ਤਾਉ, ਕੁਦਰਤ ਕਵਣ ਕਾ ਵਿਚਾਰ। ਲਾਵੇ ਕੁਰਾਨ ਆਉ ਨਾ ਕੋਈ, ਜਾਂ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਕਿਵ ਕਰ ਆਖਾ ਕਿਵ ਸਲਾਹੀ, ਕਿਉ ਵਰਨੀ ਕਿਉ ਜਾਣਾ। ਨਾਨਕ ਆਖਣ ਸਭ ਕੋ ਆਖੇ, ਰਲੂ ਇੱਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵਾਈ। ਨਾਨਕ ਜੇ ਕੋ ਆਪੋ ਜਾਣੇ, ਅੱਗੇ ਗਿਆ ਨਾ ਕੋਇ।
ਪਾਤਾਲਾ ਪਤਾਲ ਲਖ ਅਗਾਸਾ ਅਗਾਸ ਓੜ ਕੇ ਸਹਿਸ ਅਠਾਰਾਂ ਕਹਿ ਕਰੇ ਬਾਤ ਵਿਸਾਰ ਲਿਆ ਗੁਰ ਲਿਖਿਆ ਕਿਤ ਨਾਮ ਆਖਿਆ ਆਪੇ ਆਪ। ਪਤਾ ਜੇ ਹੁਕਮ ਪਾਈਐ ਕੇ ਬਾਅਦ ਸਮੁੰਦਰ ਨਾ ਜਾਣ। ਸਮੁੰਦਰ ਪਾਰ ਪਾਰ ਦਰਿਆ ਚੱਕੀ ਧਨ ਕਬੀਰ ਪਰਮਾ ਏਕਾ ਰੂਪ ਹੋਤ ਹਮਾਰ ਸਰਦਾਰ ਲਾਲਾ ਲਖ ਦਸੀ ਭਾਣੇ ਹੋਏ ਭੋਲਾ ਨਾ ਸਕਾ ਤੂੰ ਮਾਏ। ਮੋਲ ਕਰਮਾ ਮੋਰੀ ਪਾਣ ਮੋਲ ਕਰਮਾ ਪਰਵਾਨ ਮੋਲ ਬਖਸ਼ੀਸ ਮੋਲ ਨਿਸ਼ਾਨ ਮੋਲ ਕਰਮਾ ਪਰਵਾਨ। ਮੋਲ ਮੋਲਾ ਕਹਿਣਾ ਜਾਏ ਕਾਰ ਕਾਰ ਕਰੇ ਲਾਏ। ਅੱਗੇ ਵੇਦ ਪਾਠ ਅੱਗੇ ਪੜੇ ਕਰੇ ਗਿਆਨ ਅੱਗੇ ਬਰਮੇ ਅੱਗੇ ਇੰਦਰ ਲਾਗੇ ਕੋਟੀ ਤੈ ਹੋਏ। ਰਤੇ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਉ ਸੇ ਮੈਂ ਚੇਤਨਾ ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੰਜ ਸਾਹਿਬ ਸਾਚਾ ਸਾਚੀ ਨਾਈ ਹੈ ਭੀ ਹੋਸੀ ਜਾਇ ਨ ਜਾਸੀ ਰਤਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਵੇਖੇ ਕੀਤਾ ਆਪਣਾ ਜਿਤ ਰਚੀ ਵਡਿਆਈ। ਜੋ ਤੇ ਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ। ਸੋ ਪਾਸਾ ਸਾ ਪਾਸ ਨਾਨਕ ਰਹਿਣਾ ਚਾਹੀ। ਮੁੰਦਾ ਸੰਤੋਖ ਸਰਮ ਪਰ ਝੋਲੀ ਧਿਆਨ ਕੀ ਕਰੇ ਬਪੂ ਚਿੰਤਾ ਕਾਲ ਗੁਹਾਰੀ ਕਾਇਆ ਝੂਠ ਨਾ ਪਰਤੀਤ। ਗਾਈ ਪੰਥੀ ਸਭ ਆਦੇਸ ਸੇ ਆਦੇਸ ਆਦ ਅਨੀਲ ਨਾਦ ਅਨਾਥ ਜੁਗ ਜੁਗ ਏਕੋ ਵੇਸ। ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ ਇਕ ਸੰਸਾਰੀ ਇਕ ਭੰਡਾਰੀ ਇਕ ਲਾਏ ਦੀਵਾਨ। ਜਤੇ ਪਾਵੇ ਤਿਵੈ ਚਲਾਵੇ ਜੇ ਹੋਵੇ ਫੁਰਮਾਨ।
ਲਓ ਜੀ, ਹੁਣ ਤੁਹਾਨੂੰ ਆਪਾਂ ਵਿਖਾਉਂਦੇ ਆ Pannu polytechnical ਕਾਲਜ।
ਕਿਤੇ ਗਗਨ ਭੂਮੀ ਕਿਤੇ ਕਿਤੇ ਧੂਪ ਰੇਤ, ਕਿਤੇ ਭੂ ਕਿਤੇ ਕਿਤੇ ਮੰਡਲ ਰੇਤ।
ਇਹ ਹੈਗਾ ਜੀ ਕਾਲਜ। ਇੱਥੇ ਮੈਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਤੇ ਦੋ ਹਜ਼ਾਰ ਸਤਾਰਾਂ ਤੱਕ ਪੜ੍ਹਦਾ ਰਿਹਾ। ਪਹਿਲਾਂ ਮੈਂ ਡਿਪਲੋਮਾ ਕੀਤਾ, ਫਿਰ ਮੈਂ ਇੱਥੋਂ B S C I T ਕੀਤੀ।
ਕਿਤੇ ਸਿੱਧ ਪਦਾਰ ਕਿਤੇ ਕਿਤੇ ਦੇਵੀ ਕਿਤੇ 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 ਅਗਨ ਸਮੁੰਦਰ ਕਿਤੇ ਅਜਾਣਾ ਕਿਤੇ ਅਬਾਣੀ ਕਿਤੇ ਬਾਹ ਨਹਿਰ।
Pannu groups of college ਵੀ ਜਿਹੜਾ ਨਾਲ ਹੀ ਇਹਦੇ। ਇੱਕ ਬਿਲਡਿੰਗ ਨਵੀਂ ਵੀ ਤਿਆਰ ਹੋ ਚੁੱਕੀ ਹੈ, ਕਾਫੀ ਬਦਲ ਚੁੱਕਿਆ ਕਾਲਜ।
ਕਿਤੇ ਸਤੀ ਸੇਵਕ ਕਿਤੇ ਨਾਮ ਬੇਅੰਤ ਅਨੰਤ। ਗਿਆਨ ਖੰਡ ਮੈਂ ਗਿਆਨ ਪ੍ਰਚੰਡ ਜਿਤੇ ਨਾਲ ਕਰੋੜ ਕੋੜ ਅਨੰਦ। ਨਾ ਕਪੇ ਜਾਏ ਨਾਇ ਕਪੜੇ ਢਕੇ ਜਾਏ। ਜਿਨ ਕੇ ਰਾਮ ਸੇਵਨ ਲਾਏ ਤਿਤੇ ਭਗਤ ਵਸੇ ਕੇ ਕਰੇ ਆਨੰਦ ਸੱਚਾ
ਇਹ ਹੈ ਜੀ ਕਾਲਜ ਆਪਣਾ, ਇੱਥੇ ਆਪਾਂ ਪੜ੍ਹਦੇ ਰਹੇ ਹਾਂ।
ਸੱਚ ਖੰਡ ਵਸੇ ਨਿਰੰਕਾਰ। ਜੇ ਜੋ ਹੁਕਮ ਕਾ ਦੇਖੈ ਵਿਸਤੇ ਕਰ ਵਿਚਾਰ, ਨਾਨਕ ਕਥਨਾ ਕਰਵਾ ਸਾਰ। ਜਤ ਪਹਾੜਾ ਤੇਲ ਸੁਨਿਆਰ, ਐਰਨ ਮਤ ਵੇਦ ਹਥਿਆਰ। ਤਪ ਤਾਉ ਭਾਂਡਾ ਭਾਉ ਅੰਮ੍ਰਿਤ ਧਾਰ, ਝੰਡੇ ਸਭ ਸੱਚੀ ਟਕਸਾਲ।
ਜਿਹੜਾ ਜਿਹੜਾ ਵੀ ਇਹ ਕਾਲਜ ਦੇ ਵਿੱਚ ਪੜ੍ਹਿਆ ਵਾ ਤੇ ਉਹ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿਹੜੀ ਕਿਹੜੀ ਯਾਦ ਫਿਰ ਤੁਹਾਡੀ ਇਹ ਕਾਲਜ ਦੇ ਨਾਲ ਜੁੜੀ ਆ।
ਜਿਨ ਕੋ ਨਗਰ ਕਰਮ ਸੰਚਾਰ, ਨਾਨਕ ਨਗਰੀ ਨਗਰ ਨਿਹਾਲ।
ਮੇਰੀਆਂ ਤੇ ਬਹੁਤ ਸਾਰੀਆਂ ਯਾਦਾਂ, ਬਹੁਤ ਫਨ ਕੀਤਾ ਅਸੀਂ ਇੱਥੇ।
ਸ਼ਲੋਕ।
ਰਾਤ ਵੀ ਅਸੀਂ ਕਈ ਵਾਰੀ ਇੱਥੇ ਰਹੇ ਜਦੋਂ ਫੰਕਸ਼ਨ ਹੁੰਦਾ ਕਾਲਜ ਦਾ।
ਪਵਨ ਗੁਰੂ ਪਾਣੀ ਪਿਤ ਮਾਤਾ ਧਰਤ ਮਹਤ, ਜਿਸ ਰਾਤ ਦੋਇ ਦਾਈਆ, ਪ੍ਰਿਆ ਸਗਲ ਜਗਤ ਚੰਗਿਆਈਆ ਬੁਰਿਆਈਆ।
ਥੋੜਾ ਜ਼ੂਮ ਕਰਕੇ ਦਿਖਾਉਂਦੇ ਤੁਹਾਨੂੰ।
ਤੇ ਕਰਮਾ ਦੂਰ ਏ ਆਪੋ ਆਪਣੀ ਨਾਮ ਧਿਆਇਆ।
ਜਿਹੜਾ ਕਾਲਜ ਤੈਨੂੰ ਵਿਖਾਇਆ ਨਾ, ਇੱਥੇ ਆਪਾਂ ਪੜ੍ਹਦੇ ਰਹੇ। ਪੰਜ ਸਾਲ ਮੈਂ ਇੱਥੇ ਪੜ੍ਹਿਆ ਪੂਰੇ।
ਨਾਨਕ ਦੇ ਉਗਲੇ ਨਾਮ ਧਿਆਇਆ। ਸਗਲ
ਸਾਹਿਬ ਨੂਰ ਪੂਰੇ ਖੁਸ਼ ਹੈ, ਬਲੂਨ ਲੱਗੇ ਹੋਏ ਨਾ ਉੱਪਰ।
ਕੇਤੀ ਛੁਟੀ ਨਾਲ। ਰਾਮ ਕਲੀ ਮਹਲਾ ਤੀਜਾ ਆਨੰਦ ਇੱਕ ਓੰਕਾਰ।
ਪਾਪਾ ਦਾ ਕਾਲਜ ਵੇਖਿਆ ਵੇਖਿਆ? ਗੁਰਦੁਆਰਾ ਭਾਈ ਮੰਝ ਸਾਹਿਬ, ਪਿੰਡ ਮਾੜੀ ਪੰਨਵਾਂ, ਦੇਖ ਸਕਦੇ ਹੋ ਤੁਸੀਂ।
ਤੁਰ ਕਰਮ ਪਾਪ ਦੁਰਜਨ ਕੋ, ਤੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤਾ ਸੁਖ ਹੋਆ, ਤਿਸ ਘਰ ਅਨਹਦ ਵਾਜੇ। ਵੱਡ ਭਾਗੀ ਸਗਲ ਮਨੋਰਥ ਪੂਰੇ।
ਚੱਲ ਰਹੇ ਨੇ ਜੀ ਚਾਹ ਪਕੌੜੇ ਦੇ ਲੰਗਰ ਇੱਧਰ ਚੱਲ ਰਹੇ ਨੇ। ਘਰ ਵਾਲਾ ਮੇਨ ਨਾਲ ਇੱਧਰ ਆ ਜੀ।
ਕੜਾ ਵੇਖਾਂ ਸਰ।
ਸਤਿ ਸ਼੍ਰੀ ਅਕਾਲ ਕੀਤੀ ਬਾਬਾ ਜੀ ਦੀ, ਬਾਬਾ ਜੀ ਦੀ ਸਤਿ ਸ਼੍ਰੀ ਅਕਾਲ ਕਰ ਹੈਂਡ ਜੋੜ। ਸਤਿਨਾਮ ਵਾਹਿਗੁਰੂ।
ਹੋਰ ਫਿਰ ਕੀ ਲੈਣਾ?
ਲਿਆ ਜੋ ਜਲਦੀ ਲੈਣਾ, ਵੇਖ ਲੈ। ਆਹ ਲੈ ਦੇ ਭਾਂਡੇ,
ਆ ਜਿਹਦੇ ਚ ਸੀਟੀਆਂ ਵੱਜਦੀਆਂ ਨਾ, ਇਹ ਤਾਂ ਇਹਨਾਂ ਤੋਂ ਡਰਦੀ ਹੈ।
ਆ ਭਾਂਡੇ ਜਿਹੇ ਲੈ ਦਿੰਦੇ।
ਭਾਂਡਿਆਂ ਦਾ ਹੁਣ ਇਹਨੇ ਕਿੱਥੇ ਖੇਡਣਾ?
ਕੀ ਲੈ ਕੇ ਦੇਣਾ ਫਿਰ?
ਉਹ ਪਿਸਤੌਲ ਜੀ ਸਹੀ ਹੈ।
ਮੈਂ ਤਾਂ ਨਾ ਬੈਟ ਬਾਲ ਲੈ ਦੇ।
ਆਹੋ, ਖੇਡਣਾ ਨਹੀਂ ਤੇ ਸਿਰ ਸਾਡਾ ਹੀ ਭੰਨੇ।
ਰਹੀ ਟ੍ਰੇਨ।
ਮੇਰਾ ਵੀ
ਲਓ ਜੀ, ਨਾਲੇ ਲੈ ਲਈਆਂ ਗਲਾਸੀਆਂ ਤੇ ਨਾਲੇ ਲੈ ਲਈ ਟਰੇ। ਕੱਚ ਦਾ ਸਮਾਨ ਹੈਗਾ ਇੱਥੇ ਵੀ ਲੱਗਾ, ਦੇਖ ਸਕਦੇ ਹੋ ਤੁਸੀਂ। ਵੀ ਹੋ ਗਿਆ, ਦਰਸ਼ਨ ਵੀ ਹੋ ਗਏ, ਲੰਗਰ ਵੀ ਛਕ ਲਿਆ ਤੇ ਹੁਣ ਆਪਾਂ ਚੱਲੇ ਆ ਘਰ ਨੂੰ ਵਾਪਸ। ਇਹ ਸੀਗਾ ਸਾਡਾ ਅੱਜ ਦਾ ਵਲੋਗ ਤੇ ਤੁਹਾਨੂੰ ਇਹ ਵੀਡੀਓ ਸਾਡੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ ਜੀ।